ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਬਹੁਤ ਆਮ ਜਿਹੀ ਪਰੇਸ਼ਾਨੀ, ਕਬਜ਼, ਉਹਦੇ ਲਈ ਇੱਕ ਘਰੇਲੂ ਨੁਸਖੇ ਤੇ ਗੱਲ ਕਰਨੀ ਹੈ।
ਹਾਂਜੀ।
ਇਹ ਸਾਨੂੰ ਭੇਜੇ ਗਏ ਸਰੋਤਾਂ ਤੇ ਆਧਾਰਿਤ ਹੈ ਤੇ ਮੁੱਖ ਚੀਜ਼ਾਂ ਨੇ ਇਹਦੇ ਵਿੱਚ ਸੁੱਕਾ ਆਂਵਲਾ, ਸ਼ਹਿਦ ਤੇ ਨਿੰਬੂ।
ਬਿਲਕੁਲ।
ਆਪਣਾ ਮਕਸਦ ਹੈ ਸਮਝਣਾ ਕਿ ਸਰੋਤ ਕੀ ਕਹਿੰਦਾ ਹੈ, ਕਿਵੇਂ ਬਣਦਾ ਹੈ, ਕਿਉਂ ਤੇ ਅਸਰ ਕੀ ਦੱਸਿਆ ਗਿਆ ਹੈ।
ਹਾਂ, ਦੇਖੀਏ ਸਰੋਤ ਕੀ ਕਹਿੰਦਾ ਹੈ।
ਸਰੋਤ 'ਚ ਜ਼ਿਕਰ ਹੈ ਕਿ ਕਈਆਂ ਨੂੰ ਸਵੇਰੇ ਪੇਟ ਸਾਫ਼ ਹੋਣ 'ਚ ਮੁਸ਼ਕਿਲ ਆਉਂਦੀ ਹੈ, ਟਾਇਲਟ 'ਚ ਕਾਫੀ ਟਾਈਮ ਲੱਗ ਜਾਂਦਾ ਹੈ।
ਹਾਂਜੀ, ਇਹ ਆਮ ਸਮੱਸਿਆ ਹੈ।
ਤੇ ਇਹਦੇ ਹੱਲ ਲਈ ਆਂਵਲੇ ਨੂੰ ਮਤਲਬ ਮੁੱਖ ਦੱਸਿਆ ਗਿਆ ਹੈ।
ਬਿਲਕੁਲ, ਆਂਵਲਾ ਤਾਂ ਵੈਸੇ ਵੀ ਗੁਣਕਾਰੀ ਮੰਨਿਆ ਜਾਂਦਾ ਹੈ।
ਠੀਕ ਹੈ, ਤਾਂ ਦੇਖੀਏ ਸਰੋਤ ਇਸ ਨੂੰ ਬਣਾਉਣ ਦਾ ਕੀ ਤਰੀਕਾ ਦੱਸਦਾ ਹੈ। ਪਹਿਲੀ ਗੱਲ, ਘਰ ਵਿੱਚ ਆਂਵਲਾ ਪਾਊਡਰ ਬਣਾਉਣ ਤੇ ਬਹੁਤ ਜ਼ੋਰ ਹੈ।
ਹਾਂ, ਇਹ ਖਾਸ ਗੱਲ ਹੈ।
100 ਗ੍ਰਾਮ ਸੁੱਕਾ ਆਂਵਲਾ ਲੈ ਕੇ ਪਹਿਲਾਂ ਥੋੜਾ ਜਿਹਾ ਮਤਲਬ ਮੋਟਾ ਕੁੱਟਣਾ ਹੈ। ਸਰੋਤ ਕਹਿੰਦਾ ਬੜੀ ਆਸਾਨੀ ਨਾਲ ਹੋ ਜਾਂਦਾ ਹੈ।
ਹਾਂ, ਸੁੱਕਾ ਹੁੰਦਾ ਤਾਂ ਟੁੱਟ ਜਾਂਦਾ ਜਲਦੀ।
ਤੇ ਫਿਰ ਮਿਕਸੀ 'ਚ ਪਾ ਕੇ ਬਰੀਕ ਪੀਸ ਲੈਣਾ ਹੈ।
ਹਾਂਜੀ, ਤੇ ਘਰ 'ਚ ਬਣਾਉਣ ਦਾ ਕਾਰਨ ਵੀ ਦੱਸਿਆ ਗਿਆ ਹੈ।
ਅੱਛਾ, ਕੀ ਕਾਰਨ?
ਸਰੋਤ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਮਤਲਬ ਸ਼ੁੱਧਤਾ ਰਹਿੰਦੀ ਹੈ, ਕਿਉਂਕਿ ਬਾਜ਼ਾਰ ਵਾਲੇ ਪਾਊਡਰਾਂ 'ਚ ਕਈ ਵਾਰ ਮਿਲਾਵਟ ਦਾ ਡਰ ਹੁੰਦਾ ਹੈ।
ਅੱਛਾ, ਠੀਕ ਹੈ, ਯਾਨੀ ਪੂਰਾ ਅਸਰ ਲੈਣ ਲਈ ਘਰ ਦਾ ਬਣਿਆ ਹੋਵੇ।
ਬਿਲਕੁਲ, ਤੇ ਪੀਸਣ ਤੋਂ ਬਾਅਦ ਉਹਨੂੰ ਬਾਰੀਕ ਛਾਣਨੀ ਨਾਲ ਛਾਣਨ ਲਈ ਵੀ ਕਿਹਾ ਹੈ।
ਠੀਕ।
ਤੇ ਇਹ ਪਾਊਡਰ ਦੱਸਦੇ ਨੇ 10 ਦਿਨ ਤੱਕ ਆਰਾਮ ਨਾਲ ਰੱਖਿਆ ਜਾ ਸਕਦਾ ਹੈ।
ਚਲੋ ਇਹ ਵੀ ਵਧੀਆ। ਹੁਣ ਅਸਲੀ ਨੁਸਖਾ ਕਿਵੇਂ ਬਣੂਗਾ ਰੋਜ਼?
ਹਾਂਜੀ।
ਸਵੇਰੇ ਉੱਠ ਕੇ ਇੱਕ ਕਟੋਰੀ ਲੈਣੀ ਹੈ ਤੇ ਉਹਦੇ ਵਿੱਚ 10 ਗ੍ਰਾਮ ਯਾਨੀ ਕੋਈ 2 ਚਮਚ ਇਹ ਘਰ ਦਾ ਬਣਿਆ ਆਂਵਲਾ ਪਾਊਡਰ ਪਾਉਣਾ।
ਹਾਂਜੀ, 2 ਚਮਚ।
ਤੇ ਫਿਰ ਇਹਦੇ ਵਿੱਚ 20 ਗ੍ਰਾਮ ਸ਼ਹਿਦ ਪਾਉਣਾ, ਯਾਨੀ ਆਂਵਲੇ ਤੋਂ ਦੁੱਗਣਾ, ਲਗਭਗ 4 ਚਮਚ।
ਬਿਲਕੁਲ।
ਇਹ ਅਨੁਪਾਤ ਮਤਲਬ ਦੁੱਗਣਾ ਸ਼ਹਿਦ, ਇਹ ਖਾਸ ਲੱਗ ਰਿਹਾ ਹੈ ਕਿ ਸਿਰਫ ਮਿੱਠਾ ਕਰਨ ਲਈ ਜਾਂ ਕੋਈ ਹੋਰ ਗੱਲ ਹੈ ਸਰੋਤ ਮੁਤਾਬਿਕ?
ਨਹੀਂ, ਸਿਰਫ ਮਿੱਠੇ ਲਈ ਨਹੀਂ। ਸਰੋਤ ਇਸ਼ਾਰਾ ਕਰਦਾ ਹੈ ਕਿ ਦੁੱਗਣਾ ਸ਼ਹਿਦ ਇਸ ਲਈ ਕਿ ਇਹ ਅੰਤੜੀਆਂ ਨੂੰ ਚਿਕਨਾਈ ਦਿੰਦਾ ਹੈ, ਨਮੀ ਦਿੰਦਾ ਹੈ।
ਅੱਛਾ।
ਹਾਂਜੀ, ਜਿਸ ਨਾਲ ਫਿਰ ਮਲ ਨੂੰ ਅੱਗੇ ਵਧਣ 'ਚ ਮਦਦ ਮਿਲਦੀ ਹੈ। ਆਂਵਲਾ ਥੋੜਾ ਖੁਸ਼ਕ ਹੋ ਸਕਦਾ, ਸ਼ਾਇਦ ਇਹ ਉਹਨੂੰ ਸੰਤੁਲਿਤ ਕਰਦਾ ਹੈ।
ਸਮਝ ਗਈ, ਮਤਲਬ ਦੋਵੇਂ ਰਲ ਕੇ ਕੰਮ ਕਰਦੇ ਨੇ। ਅੱਛਾ, ਫਿਰ ਤੀਸਰੀ ਚੀਜ਼ ਵੀ ਹੈ, ਨਿੰਬੂ।
ਹਾਂਜੀ, ਨਿੰਬੂ।
ਇੱਕ ਪੱਕਾ ਪੀਲਾ ਨਿੰਬੂ ਲੈਣਾ ਹੈ, ਅੱਧਾ ਨਿੰਬੂ, ਤੇ ਉਹਦਾ ਰਸ ਕੱਢ ਕੇ ਛਾਣ ਕੇ ਕਟੋਰੀ 'ਚ ਪਾਉਣਾ ਹੈ। ਛਾਣਨਾ ਤਾਂ ਕਿ ਬੀਜ ਨਾ ਆਉਣ।
ਬਿਲਕੁਲ, ਬੀਜ ਕੱਢ ਦੇਣੇ ਨੇ।
ਫਿਰ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਲਾ ਦੇਣਾ, ਇੱਕ ਪੇਸਟ ਜਿਹਾ ਬਣ ਜਾਊਗਾ।
ਹਾਂ, ਇੱਕ ਗਾੜ੍ਹਾ ਜਿਹਾ ਪੇਸਟ।
ਤੇ ਇਹਨੂੰ ਲੈਣਾ ਕਿਵੇਂ ਹੈ? ਸਰੋਤ ਕਹਿੰਦਾ ਇਸ ਪੂਰੀ ਪੇਸਟ ਨੂੰ ਚੱਟਣਾ ਹੈ।
ਹਾਂਜੀ, ਚੱਟ ਕੇ ਖਾਣਾ।
ਨਾਲੇ ਇਹ ਵੀ ਲਿਖਿਆ ਹੈ ਕਿ ਸਵਾਦ ਬੁਰਾ ਨਹੀਂ ਹੁੰਦਾ, ਸਗੋਂ ਚੰਗਾ ਲੱਗਦਾ ਹੈ।
ਹਾਂ, ਆਂਵਲਾ, ਸ਼ਹਿਦ, ਨਿੰਬੂ ਦਾ ਮਿਕਸਚਰ ਤਾਂ ਵੈਸੇ ਵੀ ਠੀਕ ਹੀ ਹੁੰਦਾ ਹੈ।
ਹਾਂਜੀ, ਪਰ ਗੱਲ ਇੱਥੇ ਖਤਮ ਨਹੀਂ ਹੁੰਦੀ। ਇਸ ਤੋਂ ਬਾਅਦ ਇੱਕ ਹੋਰ ਕੰਮ ਜ਼ਰੂਰੀ ਦੱਸਿਆ ਗਿਆ ਹੈ।
ਅੱਛਾ, ਕੀ?
ਪੇਸਟ ਖਤਮ ਕਰਕੇ ਨਾਲ ਦੀ ਨਾਲ ਇੱਕ ਕੱਪ ਕੋਸਾ ਗਰਮ ਪਾਣੀ ਪੀਣਾ, ਇੰਨਾ ਕੁ ਗਰਮ ਜਿੰਨਾ ਆਰਾਮ ਨਾਲ ਪੀਤਾ ਜਾ ਸਕੇ। ਤੇ ਉਹ ਵੀ ਕੁੱਟ-ਕੁੱਟ ਕਰਕੇ ਆਰਾਮ ਨਾਲ।
ਠੀਕ ਹੈ, ਇਹ ਪੂਰਾ ਤਰੀਕਾ ਹੋ ਗਿਆ।
ਤੇ ਹੁਣ ਗੱਲ ਕਰੀਏ ਨਤੀਜਿਆਂ ਦੀ, ਜਿਹੜੇ ਸਰੋਤ ਦੱਸਦਾ ਹੈ।
ਹਾਂ, ਕੀ ਦਾਅਵਾ ਕਰਦਾ ਹੈ ਸਰੋਤ?
ਸਰੋਤ ਦਾ ਕਹਿਣਾ ਹੈ ਕਿ ਇਹ ਪਾਣੀ ਪੀਣ ਤੋਂ ਸਿਰਫ ਮਤਲਬ 2 ਮਿੰਟਾਂ ਦੇ ਅੰਦਰ ਅੰਦਰ ਪੇਟ ਤੇ ਨਾ ਦਬਾਅ ਜਿਹਾ ਮਹਿਸੂਸ ਹੋਣ ਲੱਗ ਜਾਂਦਾ ਹੈ।
2 ਮਿੰਟ, ਇਹ ਤਾਂ ਬਹੁਤ ਹੀ ਜਲਦੀ ਹੈ।
ਹਾਂਜੀ, ਬਹੁਤ ਜਲਦੀ। ਤੇ ਕਹਿੰਦੇ ਨੇ ਜਦੋਂ ਟਾਇਲਟ ਜਾਓਗੇ ਤਾਂ ਪੇਟ ਪੂਰੀ ਤਰ੍ਹਾਂ ਸਾਫ਼ ਹੋ ਜਾਵੇਗਾ।
ਅੱਛਾ, ਵਾਕਈ ਇਹ ਤੇਜ਼ ਅਸਰ ਵਾਲਾ ਇਸ਼ਾਰਾ ਹੈ। ਸਰੋਤ ਨੇ ਦੱਸਿਆ ਕੁਝ ਕਿ ਇੰਨੀ ਜਲਦੀ ਕਿਉਂ?
ਦੇਖੋ, ਕੋਈ ਖਾਸ ਵਿਗਿਆਨਿਕ ਕਾਰਨ ਤਾਂ ਨਹੀਂ ਦੱਸਿਆ ਗਿਆ, ਪਰ ਇਸ ਤੇਜ਼ੀ ਨੂੰ ਹੀ ਇਸ ਨੁਸਖੇ ਦੀ ਖਾਸੀਅਤ ਵਜੋਂ ਪੇਸ਼ ਕੀਤਾ ਗਿਆ ਹੈ।
ਠੀਕ।
ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਹੈ ਕਿ ਇਹ ਸਿਰਫ ਕਬਜ਼ੀ ਨਹੀਂ, ਹੋਰ ਦਿੱਕਤਾਂ ਜਿਵੇਂ ਪੇਟ ਦਰਦ ਹੋਵੇ, ਐਸਿਡਿਟੀ ਬਣਦੀ ਹੋਵੇ, ਭੁੱਖ ਘੱਟ ਲੱਗਦੀ ਹੋਵੇ ਜਾਂ ਪੇਟ 'ਚ ਗਰਮੀ ਜਿਹੀ ਮਹਿਸੂਸ ਹੁੰਦੀ ਹੋਵੇ, ਉਹਨਾਂ 'ਚ ਵੀ ਫਾਇਦਾ ਕਰ ਸਕਦਾ ਹੈ। ਇੱਕ ਤਰ੍ਹਾਂ ਨਾਲ ਪੂਰੇ ਪਾਚਨ ਸਿਸਟਮ ਲਈ ਚੰਗਾ ਦੱਸਿਆ ਹੈ।
ਅੱਛਾ, ਮਤਲਬ ਕਾਫੀ ਸਾਰੇ ਫਾਇਦੇ ਦੱਸੇ ਗਏ ਨੇ। ਤੇ ਕਿੰਨਾ ਚਿਰ ਲੈਣਾ ਹੁੰਦਾ ਹੈ?
ਹਾਂਜੀ, ਸਰੋਤ ਮੁਤਾਬਿਕ ਜੇ ਤਾਂ ਕਬਜ਼ ਹਲਕੀ ਹੈ, ਕਦੇ-ਕਦੇ ਹੁੰਦੀ ਹੈ, ਫਿਰ ਤਾਂ 4-5 ਦਿਨ ਸਵੇਰੇ ਲੈ ਲਓ, ਬਹੁਤ ਹੈ।
ਠੀਕ ਹੈ।
ਪਰ ਜੇ ਸਮੱਸਿਆ ਪੁਰਾਣੀ ਹੈ, ਮਤਲਬ ਕ੍ਰੋਨਿਕ ਹੈ, ਤਾਂ ਫਿਰ 10 ਦਿਨ ਤੱਕ ਲਗਾਤਾਰ ਵਰਤਣ ਦੀ ਸਲਾਹ ਦਿੱਤੀ ਗਈ ਹੈ।
ਠੀਕ ਹੈ ਜੀ। ਤਾਂ ਜੇ ਆਪਾਂ ਸਾਰੀ ਗੱਲ ਨੂੰ ਹੁਣ ਸਮੇਟੀਏ ਤਾਂ ਸਰੋਤ ਸਾਨੂੰ ਦੱਸ ਰਿਹਾ ਹੈ ਇੱਕ ਖਾਸ ਤਰੀਕੇ ਨਾਲ ਬਣਿਆ ਆਂਵਲਾ, ਸ਼ਹਿਦ ਤੇ ਨਿੰਬੂ ਦਾ ਮਿਸ਼ਰਣ, ਜਿਸ ਦਾ ਅਨੁਪਾਤ ਖਾਸ ਹੈ, ਬਣਾਉਣ ਦਾ ਤਰੀਕਾ ਖਾਸ ਹੈ, ਤੇ ਇਸ ਨੂੰ ਕਬਜ਼ ਲਈ ਇੱਕ ਬਹੁਤ ਤੇਜ਼ ਤੇ ਅਸਰਦਾਰ ਘਰੇਲੂ ਨੁਸਖਾ ਦੱਸਿਆ ਗਿਆ ਹੈ।
ਬਿਲਕੁਲ, ਤੇ ਘਰ 'ਚ ਬਣਾਉਣ ਤੇ ਜ਼ੋਰ, ਜਿਵੇਂ ਆਪਾਂ ਗੱਲ ਕੀਤੀ, ਸ਼ੁੱਧਤਾ ਤੇ ਪੂਰੇ ਫਾਇਦੇ ਲਈ ਹੈ।
ਹਾਂਜੀ।
ਅੰਤ ਵਿੱਚ ਨਾ ਇੱਕ ਸਵਾਲ ਜ਼ਰੂਰ ਮਨ 'ਚ ਆਉਂਦਾ ਹੈ, ਜਿਸ ਤੇ ਸੋਚਿਆ ਜਾ ਸਕਦਾ ਹੈ।
ਹਾਂਜੀ, ਦੱਸੋ।
ਕੀ ਇਹਨਾਂ ਤਿੰਨਾਂ ਚੀਜ਼ਾਂ ਦਾ, ਮਤਲਬ ਇਹ ਖਾਸ ਮਿਸ਼ਰਣ, ਖਾਸ ਕਰਕੇ ਉਹ ਦੁੱਗਣੇ ਸ਼ਹਿਦ ਵਾਲਾ ਅਨੁਪਾਤ ਤੇ ਨਾਲ ਨਿੰਬੂ ਦਾ ਰਸ, ਕੀ ਇਹ ਸੱਚਮੁੱਚ ਪਾਚਨ ਕਿਰਿਆ ਨੂੰ ਇੱਕਦਮ ਐ ਕਹਿ ਲਓ ਉਤੇਜਿਤ ਕਰਦਾ ਹੈ, ਜਿਵੇਂ ਉਹ 2 ਮਿੰਟ ਵਾਲਾ ਦਾਅਵਾ ਹੈ? ਜਾਂ ਫਿਰ ਇਹ ਮੁੱਖ ਤੌਰ ਤੇ ਹੌਲੀ-ਹੌਲੀ ਪੂਰੇ ਪਾਚਨ ਤੰਤਰ ਨੂੰ ਸੁਧਾਰਨ ਦਾ ਤਰੀਕਾ ਹੈ, ਜਿਵੇਂ ਉਹ ਬਾਕੀ ਦੇ ਫਾਇਦੇ, ਐਸਿਡਿਟੀ, ਭੁੱਖ ਵਗੈਰਾ, ਉਹ ਇਸ਼ਾਰਾ ਕਰਦੇ ਨੇ?
ਹਾਂ, ਇਹ ਸੋਚਣ ਵਾਲੀ ਗੱਲ ਹੈ।
ਬਿਲਕੁਲ। ਸਰੋਤ ਸਿੱਧਾ ਜਵਾਬ ਨਹੀਂ ਦਿੰਦਾ, ਪਰ ਇਹ ਸੋਚਣ ਲਈ ਛੱਡ ਦਿੰਦਾ ਹੈ ਕਿ ਇਹ ਤਿੰਨੇ ਤੱਤ ਇਸ ਖਾਸ ਤਰੀਕੇ ਨਾਲ ਮਿਲ ਕੇ ਅੰਦਰ ਕਰਦੇ ਕੀ ਹੋਣਗੇ।